ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyara lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ Sant harchand singh longowal ਦੀ ਜਿਹੜੀ ਬਰਸੀ ਹੈ, ਉਹ ਕੱਲ੍ਹ ਮਨਾਈ ਜਾ ਰਹੀ ਹੈ। ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਤੇ ਉਸ ਦੂਜੇ ਪਾਸੇ ਜਿਹੜਾ ਨਵਾਂ ਦਲ ਬਣਿਆ, ਆਪਣੇ ਅਕਾਲ ਤਖਤ ਦੇ ਸਾਬਕਾ ਜਥੇਦਾਰ, ਜਿਹੜੇ ਕਾਰਜਕਾਰੀ ਜਥੇਦਾਰ ਸੀ Giani Harpreet Singh ji, ਉਹਨਾਂ ਦੇ ਵਿਚਾਲੇ ਬੜਾ ਜ਼ੋਰ ਲੱਗਾ ਹੋਇਆ। ਦੋਨੇ ਧਿਰਾਂ ਆਪੋ ਆਪਣੀ ਥਾਂ ਤੇ ਜ਼ੋਰ ਅਜਮਾਈ ਕਰ ਰਹੀਆਂ ਤੇ ਇਹਦੇ ਵਿੱਚ ਜਿਹੜਾ ਮਨੋਰਥ ਹੈ Sant harchand singh longowal ਦੀ ਬਰਸੀ ਨੂੰ ਮਨਾਉਣ ਦਾ, ਕਿਤੇ ਉਹ ਗੁੰਮ ਤਾਂ ਨਹੀਂ ਜਾਏਗਾ? ਡਾਕਟਰ ਸਾਹਿਬ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੰਮੂ ਸਾਹਿਬ, ਗੱਲ ਇਹ ਹੈ ਵੀ ਜਦ ਕਿਸੇ ਵੱਡੇ ਬੰਦਿਆਂ ਦੇ ਜਨਮ ਦਿਨ ਜਾਂ ਬਰਸੀਆਂ ਦੇ ਉੱਤੇ ਜਾਂ ਕਿਸੇ ਉਤਸਵਾਂ ਦੇ ਉੱਤੇ ਜਾਂ ਕਿਤੇ ਅਫਸੋਸ ਦੇ ਮੌਕੇ ਤੇ ਧੜੇਬੰਦੀ ਨਾਲ ਲੜਾਈਆਂ ਹੋਣ, ਤਾਂ ਉਹ ਧੜੇਬੰਦੀ ਦਾ ਸ਼ਿਕਾਰ ਤਾਂ ਹੁੰਦਾ ਹੀ ਹੁੰਦਾ ਹੈ। ਉਹ ਜਿਹੜਾ ਉਤਸਵ ਹੈ, ਉਹਦੇ 'ਚ ਘੱਟ ਹੋਵੇ ਵੱਧ ਹੋਵੇ, ਉਹ ਗੱਲ ਵੱਖਰੀ ਹੈ। ਤੇ ਜਦ ਦੋ ਧੜੇ ਬਾਦਲ ਅਕਾਲੀ ਦਲ ਦੇ ਨੇ, ਪਹਿਲੀ ਗੱਲ ਅਸੀਂ ਇਹ ਮੰਨ ਕੇ ਚੱਲੀਏ, ਜਿਹੜੇ ਇਹ ਕਹੀ ਜਾਂਦੇ ਨੇ ਨਾ, ਬਾਦਲ ਵਾਲੇ ਕਹਿੰਦੇ ਅਸੀਂ ਅਕਾਲੀ ਦਲ ਹਾਂ, ਉਹ ਕਹਿੰਦੇ ਅਸੀਂ ਅਕਾਲੀ ਦਲ ਹਾਂ। ਹੁਣ ਅਕਾਲੀ ਦਲ ਜਿਹੜਾ ਮਾਨ ਦਲ ਹੈ, ਉਹ ਇਹਨਾਂ ਨਾਲੋਂ ਘੱਟ ਨਹੀਂ ਕਿਸੇ ਰੂਪ ਨਾਲ। ਜੇ ਆਪਾਂ ਦੇਖੀਏ ਵੰਡੇ ਦੇ ਹਿਸਾਬ ਨਾਲ, ਉਹ ਵੀ ਹੁਣ ਤਾਕਤ 'ਚ ਹੈਗਾ। ਇੱਕ ਐਮਪੀ ਇਹਨਾਂ ਦਾ ਬਣਿਆ, ਇੱਕ ਉਹਨਾਂ ਦਾ ਵੀ ਬਣ ਗਿਆ ਸੀ, ਉਹ ਆਪ ਹੀ ਬਣ ਗਏ ਸੀ ਐਮਪੀ, ਜਿੱਤੀ ਸੀਗੇ ਸੰਗਰੂਰ ਚੋਂ। ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਉਹਨਾਂ ਦਾ, ਇਹ ਲੜਾਈ ਬਾਦਲ ਦਲ ਦੀ ਹੈ, ਦੋ ਧੜੇ ਬਣੇ ਹੋਏ ਨੇ ਤੇ ਇੱਕ ਜਿਹੜਾ ਸਾਹਮਣੇ ਆ ਰਿਹਾ ਹੈ ਉਹਦੇ ਵਿੱਚ ਕਿਉਂਕਿ ਇੱਕ ਕਲਰਜੀ ਨੂੰ ਅੱਗੇ ਲਾਇਆ ਹੋਇਆ, ਉਹਦੇ ਬਾਰੇ ਵੀ ਨਹੀਂ, ਪਹਿਲਾਂ ਵੀ ਜਥੇਦਾਰ ਬਣੇ ਨੇ ਜੀ, ਪਹਿਲਾਂ ਵੀ ਪੁਰਾਣੇ ਬਣੇ ਨੇ ਜੀ, ਉਹ ਹੋਰ ਸਿਚੁਏਸ਼ਨ ਸੀ। ਜਥੇਦਾਰਾਂ ਨੇ ਕਦੇ ਫੈਸਲਾ ਨਹੀਂ ਦਿੱਤਾ ਸੀ ਕਿਸੇ ਦੇ ਖਿਲਾਫ। ਇਹ ਫੈਸਲਾ ਦੇਣ ਵਾਲਾ ਜਿਹੜਾ ਹੈਗਾ ਉਹ ਖੁਦ ਉਸੇ ਜਿਹਨੇ ਫੈਸਲਾ ਦੇ ਕੇ ਦਲ ਨੂੰ ਕਿਹਾ ਭਰਤੀ ਕਰੋ, ਉਹੀ ਉਸ ਦਲ ਦਾ, ਇਹਦਾ ਮਤਲਬ ਉਹਨੇ ਫੈਸਲਾ ਦੇਣ ਵੇਲੇ ਵੀ ਉਹਨੂੰ ਅਸੀਂ ਚਾਹੇ ਜਿੰਨਾ ਮਰਜ਼ੀ ਨਿਰਪੱਖ ਹੋਵੇ, ਉਹ ਨਿਰਪੱਖਤਾ ਨਹੀਂ ਮੰਨੀ ਜਾ ਸਕਦੀ। ਇਹ ਤਾਂ ਜਿਹੜਾ ਆਮ ਜੀਵਨ ਹੈ ਲੋਕਾਂ ਦਾ, ਸਿੱਖੀ ਤਾਂ ਬਹੁਤ ਉੱਚੀ ਆ ਉਦੋਂ, ਇਹ ਆਮ ਜੀਵਨ 'ਚ ਵੀ ਨਹੀਂ ਮੰਨਿਆ ਜਾਂਦਾ ਹੁੰਦਾ। ਤੇ ਅਸੀਂ ਕਹਿੰਦੇ ਹਾਂ ਵੀ ਜੇ ਅਸੀਂ ਇਮਤਿਹਾਨ ਵੀ ਲੈਂਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਸਾਡਾ ਕੋਈ ਰਿਸ਼ਤੇਦਾਰ ਅਪੀਅਰ ਨਹੀਂ ਹੋ ਰਿਹਾ। ਜੇ ਅਸੀਂ ਆਪ ਹੀ ਇਮਤਿਹਾਨ ਲੈਣਾ ਹੋਵੇ ਤੇ ਆਪ ਹੀ ਨੰਬਰ ਲਾਉਣੇ ਹੋਣ, ਫਿਰ ਤਾਂ ਗੱਲ ਹੀ ਖਤਮ ਹੈ, ਜਿਵੇਂ ਗੋਗੋਈ ਨੇ ਕਰਿਆ ਸੀ। ਇਹ ਬਿਲਕੁਲ ਜਿਹੜੀ ਹਾਲਾਤ ਹੈ, ਇਹ ਬਿਲਕੁਲ ਗੋਗੋਈ ਦੇ ਪੈਰਲਲ ਹੈ। ਗੋਗੋਈ ਕਿਹਨਾਂ ਦੇ ਨਾਲ ਸੀ, ਉਹੀ ਇੱਥੇ ਪਤਾ ਲੱਗ ਜੂਗਾ। ਗੋਗੋਈ ਨੇ ਐਂ ਕਰਿਆ, ਉਹਤੇ ਦੋਸ਼ ਲੱਗਿਆ, ਉਹ ਆਪ ਹੀ ਫੈਸਲਾ ਕਰਨ ਲੱਗ ਗਿਆ ਤੇ ਫਿਰ ਉਸ ਤੋਂ ਬਾਅਦ ਆਪ ਹੀ ਉਹਨਾਂ ਦੇ ਹੱਕ 'ਚ ਕੋਈ ਫੈਸਲੇ ਕਰ ਕੁਰ ਕੇ ਮੁੜ ਕੇ ਜਾ ਕੇ ਰਾਜ ਸਭਾ 'ਚ ਆ ਬੈਠਿਆ। ਹੁਣ ਉਹਦਾ ਚੀਫ ਜਸਟਿਸ ਆਫ ਇੰਡੀਆ ਵਾਲਾ ਤਾਂ ਕੋਈ ਅਹੁਦਾ ਰਿਹਾ ਨਾ।
ਹਾਂਜੀ।
ਹੁਣ ਗੋਗੋਈ ਸਾਹਿਬ ਕਿੱਥੇ ਚੀਫ ਜਸਟਿਸ ਸੀਗੇ, ਬਾਕੀ ਚੀਫ ਜਸਟਿਸ ਨੂੰ ਓਨਾ ਨਹੀਂ ਉਹ ਕਰਿਆ ਜਾਂਦਾ ਜਿੰਨਾ ਉਹਦੇ ਲੋਕ ਬੋਲਦੇ ਵੀ ਗਗੋਈ ਨੇ ਤਾਂ ਇਹ ਕਰ ਲਿਆ, ਬਾਕੀਆਂ ਨੇ, ਹਾਲਾਂਕਿ ਬਾਕੀਆਂ ਨੇ ਵੀ ਬਥੇਰਾ ਕੁਝ ਕਰਿਆ ਹੋਊ, ਪਰ ਉਸ ਤਰ੍ਹਾਂ ਨਹੀਂ ਵੀ। ਇਹਨਾਂ ਨੇ ਜਿਹੜਾ ਐ ਨਹੀਂ ਹੈ ਵੀ ਕੋਈ ਚੀਫ ਜਸਟਿਸ ਰਿਟਾਇਰ ਹੋ ਕੇ ਨਹੀਂ ਬਣ ਸਕਦਾ ਉੱਥੇ ਮੈਂਬਰ ਰਾਜ ਸਭਾ ਦਾ, ਪਰ ਜਿੰਨਾ ਹਾਲਤਾਂ 'ਚ, ਇਹਨਾਂ ਹਾਲਤਾਂ ਦੇ ਵਿੱਚ ਹਾਂ ਅਕਾਲ ਤਖਤ ਦੇ ਜਥੇਦਾਰ ਦੇ ਤੌਰ ਤੇ ਇਹਨਾਂ ਨੇ ਕੋਈ ਫੈਸਲਾ ਨਾ ਲਿਆ ਹੁੰਦਾ, ਉਹ ਉਹੀ ਉਸੇ ਕੰਮ 'ਚ ਹੀ। ਸੋ ਉੱਥੇ ਇਹ ਵੱਡੇ ਸ਼ੰਕੇ ਨੇ, ਇਹਨਾਂ ਨੂੰ ਮੰਨਣ ਨਾ ਮੰਨਣ, ਜੇ ਇਹੀ ਕਰਨਾ ਹੈ ਇਹਦੇ ਨਾਲ ਸਾਰੀ ਮਰਿਆਦਾ, ਸਾਰੀ ਨੈਤਿਕਤਾ ਇਹਦੇ ਨਾਲ ਥੱਲੇ ਚਲੀ ਜਾਂਦੀ ਹੈ। ਕੋਈ ਮੰਨੇ ਨਾ ਮੰਨੇ, ਸਿਆਸਤ 'ਚ ਕਈ ਵਾਰੀ ਅੱਖਾਂ 'ਚ ਬੰਦਾ ਚੁੰਧਿਆ ਜਾਂਦੀਆਂ ਨੇ। ਸੋ ਜਿਹੜੀ ਇਹ ਬਰਸੀ ਵੀ ਹੈ, ਹੁਣ ਇਹ ਬਰਸੀ ਮਨਾ ਰਹੇ ਨੇ, ਬਰਸੀ ਮਨਾਉਣ ਦਾ ਮਤਲਬ ਕਿੱਥੇ ਖੜ ਗਿਆ?
ਹਾਂਜੀ
ਬਰਸੀ ਮਨਾਉਣ ਦਾ ਮਤਲਬ ਇਹ ਖੜ ਗਿਆ ਵੀ ਇੱਕ ਪਾਸੇ ਜਿਹੜੇ ਆਪਦੇ ਆਪ ਨੂੰ ਖਾੜਕੂ ਕਹਿੰਦੇ ਨੇ, ਉਹਨਾਂ ਨੇ ਤਾਂ ਇਹਨੂੰ ਟਕਸਾਲ ਵਾਲੇ ਹੋਰ ਉਹ ਤਾਂ ਸਾਰੇ ਦੂਜੇ ਪਾਸੇ ਨੇ, ਉਹਨਾਂ ਨੇ ਤਾਂ ਉਹੀ ਸੰਤ ਲੌਂਗੋਵਾਲ ਦਾ ਇਹੀ ਕਿਹਾ ਸੀ ਵੀ ਇਹ ਫੈਸਲੇ ਗਲਤ ਹੈ, ਇਸ ਕਰਕੇ ਕਰਿਆ ਸੀ।
ਹਾਂਜੀ
ਹੁਣ ਉਹ ਅਕਾਰਡ ਲਾਗੂ ਵੀ ਨਹੀਂ ਹੋਈ, ਉਹ ਅਕਾਰਡ ਦੇ ਹੁਣ ਤਾਂ ਦੋਨੀ ਨਹੀਂ ਰਹੇ ਜਿਨ੍ਹਾਂ ਨੇ ਅਕਾਰਡ ਕਰੀ ਸੀ, ਉਹ ਅਕਾਰਡ ਦਾ ਤਾਂ ਹੋਰ ਹੀ ਕੁਝ ਹੋ ਗਿਆ।
ਹਾਂਜੀ ਹਾਂਜੀ
ਉਹਦੇ ਉੱਤੇ ਕੀ ਕਰਨਗੇ? ਜਿੰਨਾ ਕੰਮਾਂ ਵਾਸਤੇ ਪੰਜਾਬ ਦੇ ਵਿੱਚ ਹੁਣ ਸਵਾਲ ਜਿਹੜਾ ਕੱਲ੍ਹ ਨੂੰ ਬਰਸੀ ਮਨਾਉਣ ਦਾ, ਜੇ ਤਾਂ ਊਂ ਹੀ ਇੱਕ ਦੂਜੇ ਨੂੰ ਭੰਡਣਾ ਫਿਰ ਤਾਂ ਭੰਡੀ ਜਾਣ। ਕੱਲ੍ਹ ਨੂੰ ਬਰਸੀ ਮਨਾਉਣ ਦਾ ਉਦੇਸ਼ ਤਾਂ ਤਾਂ ਪੂਰਾ ਹੁੰਦਾ ਜੇ ਵੱਖ-ਵੱਖ ਵੀ ਮਨਾਉਂਦੇ ਨੇ, ਸ਼ਰੇਆਮ ਕੱਲ੍ਹ ਨੂੰ ਐਲਾਨ ਹੋ ਜੇ ਵੀ ਅਸੀਂ ਪੰਜਾਬ ਦੇ ਜਿਹੜੇ ਹੱਕ ਕੇਂਦਰ ਨੇ ਸਾਡੇ ਖੋਹਲੇ, ਅਸੀਂ ਆਹ ਇਹਦੇ ਉੱਤੇ ਐਜੀਟੇਸ਼ਨ ਕਰਾਂਗੇ। ਆਪਸੀ ਲੜਾਈ, ਆਪਸੀ ਇੱਕ ਦੂਜੇ ਨੂੰ ਥੱਲੇ ਲਾਉਣ ਦੀ ਬਜਾਏ ਕੇਂਦਰ ਦੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰਨੀਆਂ ਗੱਲਾਂ ਕਰਨ, ਉੱਚੀ ਜ਼ੋਰ ਨਾਲ ਕਰਨ ਔਰ ਯਕਜਹਿਤੀ ਨਾਲ ਕਰਨ, ਵਚਨਬੱਧਤਾ ਦੇ ਨਾਲ ਕਰਨ। ਇਹ ਨਾ ਹੋਵੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਾ ਉੱਤੋਂ ਉੱਤੋਂ ਤਾਂ ਕੋਈ ਵੀ ਕਹਿ ਦਿੰਦਾ ਹੁੰਦਾ, ਉੱਤੋਂ ਉੱਤੋਂ ਕੋਈ ਵੀ ਨਹੀਂ ਸਿੱਖ ਕਹੇਗਾ ਵੀ ਹਾਂ ਜੀ ਇਹ ਉਹ ਅਕਾਰਡ ਹੈ ਜਾਂ ਉਹ ਪੰਜਾਬ ਦੇ ਹੱਕ ਕੇਂਦਰ ਮਾਰੀ ਜਾਵੇ। ਜਿਹੜਾ ਉੱਤੋਂ ਉੱਤੋਂ ਵੀ ਇਹ ਕਹਿ ਦੇ ਵੀ ਮਾਰੇ ਜਾਣ, ਉਹ ਤਾਂ ਆਈਸੋਲੇਟ ਹੀ ਹੁੰਦਾ। ਜਿਵੇਂ ਆ ਮਨੀਸ਼ ਤਿਵਾੜੀ ਨੇ ਕਹਿਤਾ ਸੀ ਵੀ ਇੱਥੇ ਅਸੈਂਬਲੀ ਬਣੇ, ਉਹ ਅੰਡਰਸਟੂਡ ਹੀ ਹੋ ਗਿਆ ਵੀ ਉਹ ਕੀ ਹੈ, ਕਿਸੇ ਨੇ ਆਖਿਆ, ਉਹ ਕਹਿੰਦਾ ਜੀ ਲੋਕਾਂ ਦੀ ਮੰਗ ਸੀ। ਮੈਂ ਲੋਕਾਂ ਦੀ ਮੰਗ ਤਾਂ ਖਾਲਿਸਤਾਨ ਵੀ ਹੈ, ਫਿਰ ਉਹਦੀ ਸਮਰਥਨ ਕਰਨ ਦਾ ਤੂੰ ਅਨੰਦਪੁਰ ਤੋਂ MP ਰਿਹਾ।
ਹੂੰ ਹੂੰ।
ਸੋ ਇਸ ਕਰਕੇ ਇਹ ਐ ਨਹੀਂ ਹੁੰਦਾ ਹੁੰਦਾ, ਸਿਆਸਤਦਾਨ ਨੇ ਲੋਕਾਂ ਨੂੰ ਅੱਗੇ ਚਲਾਉਣਾ ਹੁੰਦਾ। ਸੋ ਕੱਲ੍ਹ ਨੂੰ ਜਿਹੜੀ ਬਰਸੀ ਮਨਾਈ ਜਾ ਰਹੀ ਹੈ, ਸੰਤ ਲੌਂਗੋਵਾਲ ਦਾ ਜਿਹੜਾ ਕਤਲ ਹੋਇਆ ਸੀ, ਸ਼ਹੀਦੀ ਕਹੋ, ਉਹ ਹੋਈ ਸੀ ਸ਼ੇਰਪੁਰ ਦੇ ਵਿੱਚ। ਸ਼ੇਰਪੁਰ ਸਾਡੀ ਕਾਂਸਟੀਚੁਐਂਸੀ ਰਿਹਾ, ਮੈਂ ਸ਼ੇਰਪੁਰ ਦੇ ਹਲਕੇ ਦੀ ਵੋਟ ਪਾਉਂਦਾ ਰਿਹਾ।
ਹਾਂਜੀ।
ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਬੈਠੇ ਸੀਗੇ। ਔਰ ਇੱਕ ਮੈਂ ਹੋਰ ਦੱਸ ਦਿੰਦਾ, ਕਈ ਵੀ ਲੋਕਾਂ ਨੂੰ ਬੜੀ ਇਹ ਹੁੰਦੀ ਹੈ, ਮੈਂ ਇੱਥੇ ਇੱਕ ਗੱਲ ਸੁਣਾ ਦਿੰਦਾ। ਜਿੱਦੇ ਉਹਨਾਂ ਦਾ ਕਤਲ ਹੋਇਆ ਉਸ ਦਿਨ ਇੱਕ ਬੜੇ ਵੱਡੇ ਨਾਟਕਕਾਰ ਪੰਜਾਬ ਦੇ ਆਪਦੀ ਕੋਠੀ 'ਚ ਹੀ ਅੰਮ੍ਰਿਤਸਰ ਛੱਤ ਤੇ ਸਾਨੂੰ ਨਾਟਕ ਦਿਖਾ ਰਹੇ ਸੀ। ਉਹ ਵੀ ਉਹ ਜਿਹੜਾ ਸਮਝੌਤਾ ਹੋਇਆ ਸੀ ਉਹਨੂੰ ਭੰਡ ਰਹੇ ਸੀ ਤੇ ਇਹ ਪੰਜਾਬ ਇੱਕ ਦੋਸਤ ਬਣਾ ਕੇ ਪਾਇਆ ਹੋਇਆ ਸੀ, ਉੱਤੇ ਦੋ ਬੰਦੇ ਐ ਹੱਥ ਮਿਲਾ ਰਹੇ ਸੀ, ਇੱਕ ਪਾਸੇ ਰਾਜੀਵ ਗਾਂਧੀ ਦਾ ਪਾਰਟਨਰ ਉਹ ਬਣਾਇਆ ਹੋਇਆ ਸੀ, ਦੂਜੇ ਪਾਸੇ ਸੰਤ ਲੌਂਗੋਵਾਲ ਦਾ। ਜਦ ਉਹਨਾਂ ਦਾ ਐ ਹੱਥ ਮਿਲਿਆ, ਉਦੋਂ ਆਇਆ Sant Longowal ਸ਼ਾਟ ਡੈਡ। ਔਰ ਜਦੋਂ ਹੱਥ ਮਿਲਾ ਰਹੇ ਸੀ, ਮੈਨੂੰ ਉਦੋਂ ਲੱਗਦਾ ਸੀ ਵੀ ਇਹ ਕੰਮ ਖਰਾਬ।
ਜਿਹੜਾ ਇਹਨਾਂ ਦੀ ਇਹ ਸੋਚ ਹੈ ਕਿ ਪੰਜਾਬ ਨੂੰ ਤਾਂ ਅੱਗ ਲੱਗੀ ਪਈ ਸੀ, ਜੋ ਮਰਜ਼ੀ ਰੀਜ਼ਨ ਸੀਗੇ, ਤੇ ਸ਼ਾਟ ਡੈਡ ਆ ਗਿਆ। ਮੈਂ ਲੈ ਹੁਣ ਤੁਸੀਂ ਕਰ ਲਓ ਤਸੱਲੀ ਜਿਹੜੀ ਕਰਨੀ ਹੈ, ਉਹ ਤਾਂ ਮਰ ਗਿਆ, ਹੁਣ ਕਰੋ, ਹੁਣ ਕਰ ਲਓ ਪੰਜਾਬ ਨੂੰ ਠੀਕ। ਪੰਜਾਬ ਉਦੋਂ ਦਾ ਢਾਣੀ ਤੋਂ ਲਿਆ ਹੋਇਆ, ਅਜੇ ਤੱਕ ਲੀਹੇ ਨਹੀਂ ਆਇਆ। ਸਾਡੇ ਪਤਾ ਨਹੀਂ ਕਿੰਨੇ ਨੌਜਵਾਨ ਅੱਤਵਾਦੀ ਕਹਿ ਕੇ ਮਾਰਤੇ, ਕਿੰਨੇ ਪੁਲਸੀਏ ਕਹਿ ਕੇ ਮਾਰਤੇ, ਕਿੰਨੇ ਜਿਹੜੇ ਉਹਨਾਂ ਨੂੰ ਫੜ ਫੜ ਕੇ ਮਾਰੇ ਗਏ ਜਾਂ ਘਰਾਂ ਦੇ ਵਿੱਚੋਂ ਮਾਰੇ ਗਏ, ਉਹਨਾਂ ਦਾ ਖੁਰਕ ਖੋਜ ਲੱਭਦੇ ਹੋਏ ਕਿੰਨਿਆਂ ਨੇ ਮਾਰੇ, ਉਹਨਾਂ ਕਿੰਨਿਆਂ ਨੂੰ ਲੱਭਦੇ ਹੋਇਆਂ ਨੂੰ ਵੀ ਕਿਸੇ ਨੂੰ ਹੱਥਕੜੀਆਂ ਲਾਤੀਆਂ। ਜਸਟਿਸ ਅਜੀਤ ਸਿੰਘ ਬੈਂਸ ਨੂੰ, ਜੱਜ ਹਾਈ ਕੋਰਟ ਦੇ ਰਿਟਾਇਰ ਹੋਏ ਸੀ, ਤੇ ਆਪਣਾ ਖਾਲੜਾ ਸਾਹਿਬ ਨੂੰ ਤਾਂ ਪਤਾ ਹੀ ਨਹੀਂ ਅੱਜ ਤੱਕ ਵੀ ਕਿੱਥੇ ਭੇਜਤਾ, ਕਿੱਥੇ ਨਹੀਂ ਭੇਜਤਾ, ਕੀ ਕਰਤਾ, ਕੀ ਨਹੀਂ ਕਰਤਾ। ਸੋ ਬਹੁਤ ਅਸੀਂ ਪੰਜਾਬ ਨੇ ਉਹਦੇ 'ਚ ਗਵਾਇਆ। ਇਹ ਸਿਆਸਤਦਾਨਾਂ ਨੇ ਕੁਛ ਨਹੀਂ ਗਵਾਇਆ, ਸਿਆਸਤਦਾਨਾਂ ਨੂੰ ਤਾਂ ਆਪਦੀ ਆਪਦੀ ਲੜਕ ਹੈ, ਆਪਦੀ ਤਾਕਤ ਦੀ ਲੋੜ ਹੈ। ਤੇ ਤੁਸੀਂ ਦੇਖੋ ਵੀ ਬਾਦਲ ਸਾਹਿਬ ਦੇ ਫਰਜ਼ੰਦ ਤਾਂ ਸਾਰੇ ਉਦਾਂ ਹੀ ਰਾਜ ਕਰਦੇ ਨੇ, ਨੌਜਵਾਨ ਤਾਂ ਲੋਕਾਂ ਦੇ ਮਰੇ ਨੇ ਨਾ।
ਹਾਂਜੀ।
ਇਹਨਾਂ ਚੋਂ ਜਿਹੜੇ ਪੋਲੀਟੀਸ਼ੀਅਨ, ਇਹਨਾਂ ਚੋਂ ਦੱਸੋ ਕਿਹਦਾ ਮਰਿਆ? ਇਹ ਤਾਂ ਐਸ਼ ਕਰਦੇ ਨੇ।
ਪਰ ਕੁਝ ਪੋਲੀਟੀਸ਼ੀਅਨ ਤਾਂ ਮਾਰੇ ਗਏ ਸੀ ਉਸ ਦੌਰ ਦੇ ਵਿੱਚ, ਤੇ ਕੁਝ ਬਹੁਤ ਬੁੱਧੀਜੀਵੀ, ਬਹੁਤ ਚਿੰਤਕ ਲੋਕ ਵੀ ਮਾਰੇ ਗਏ ਸੀ ਉਸ ਦੌਰ 'ਚ।
ਜਿਹਦਾ ਨੁਕਸਾਨ ਹੋ ਨਹੀਂ ਨਹੀਂ, ਮੈਂ ਇਹ ਨਹੀਂ ਕਹਿੰਦਾ ਉਦੋਂ ਮਾਰੇ ਗਏ, ਇਹਨਾਂ ਦਾ ਕੌਣ ਮਰਿਆ? ਮੈਂ ਇਹ ਕਹਿੰਦਾ ਜਿਹੜੇ ਹੁਣ ਰਾਜ ਕਰਦੇ ਨੇ, ਜਿਹੜੇ ਹੁਣ ਰਾਜ ਕਰਦੇ ਨੇ, ਇਹਨਾਂ ਦਾ ਮੈਂ ਕਹਿਣਾ ਵੀ ਇਹਨਾਂ ਦਾ ਕੌਣ ਮਰਿਆ।
ਹਾਂਜੀ। ਹਾਂਜੀ।
ਚਿੰਤਕ ਬਥੇਰੇ ਮਾਰੇ ਗਏ, ਪੋਲੀਟੀਸ਼ੀਅਨ ਜਿਵੇਂ ਆਏ ਤਾਂ ਹੁਣ ਜਿਹੜੇ ਇਹਨਾਂ ਦੇ ਮੰਤਰੀ ਹੁੰਦੇ ਸੀ, ਵਿੱਤ ਮੰਤਰੀ, ਤੇ ਉਹ ਇੱਥੇ ਲਾਈਟਾਂ ਦੇ ਉੱਤੇ ਮਾਰਤੇ ਸੀ, ਹੈਂਜੀ, ਤੇ ਬਲਵੰਤ ਸਿੰਘ, ਉਹਨਾਂ ਨੂੰ ਮਾਰਿਆ ਹੀ ਸੀ, ਉਹ ਉਹਨਾਂ ਦੇ ਉਹੀ ਸੀਗੇ।
ਹਾਂ, ਬਲਵੰਤ ਸਿੰਘ ਹੋਣੀ, ਬਲਵੰਤ ਸਿੰਘ ਹੋਣੀ।
Sant Longowal ਵੀ ਤਾਂ ਉਸ ਤਰ੍ਹਾਂ ਹੀ ਮੋਰਚੇ ਦੇ ਡਿਕਟੇਟਰ ਰਹੇ ਸੀ। ਐ ਕੋਈ ਨਹੀਂ, ਬਥੇਰੇ ਮਾਰੇ ਨੇ, ਇੱਕ ਨਹੀਂ ਹੈ।
ਹਾਂਜੀ।
ਤੇ ਪਰ ਸਵਾਲ ਇਹ ਹੈ ਵੀ ਪੀੜ੍ਹੀਆਂ ਦਾ ਸਵਾਲ ਮੈਂ ਗੱਲ ਕਰ ਰਿਹਾ।
ਹਾਂਜੀ।
ਪੀੜ੍ਹੀਆਂ ਦੇ ਵਿੱਚ ਇਹਦੇ 'ਚ ਬੜਾ ਨੁਕਸਾਨ ਹੋਇਆ ਹੋਇਆ। ਇਹ ਬੋਲੇ ਵੀ ਨਹੀਂ, ਇਹ ਅੱਜ ਬੋਲ ਪੈਣ। ਇੱਕ ਤਾਂ ਇਹ ਹੈ, ਕੱਲ੍ਹ ਨੂੰ ਬਰਸੀ ਤੇ ਦੋ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਦੋਹਾਂ ਧਿਰਾਂ ਨੇ ਨਹੀਂ ਕਰਨੀਆਂ। ਉਹ ਕੀ ਸੀ? ਉਹ ਸ਼ਹੀਦੀ ਕਿਉਂ? ਕੋਈ ਉਹਨੂੰ ਸ਼ਹੀਦੀ ਕਹਿੰਦਾ, ਕੋਈ ਉਹਨੂੰ ਸਮਝੌਤਾ ਗਲਤ ਕਹਿੰਦਾ, ਕੋਈ ਠੀਕ ਕਹਿੰਦਾ। ਹੁਣ ਇੱਕ ਵਾਈਸ ਚਾਂਸਲਰ ਨੇ, ਉਹ ਕਹਿੰਦੇ ਹੁਣ ਮੈਨੂੰ ਸਭ ਕੁਝ ਪਤਾ, ਹੁਣ ਉਹ ਦੱਸ ਰਹੇ ਨੇ, ਅੱਜ ਤੱਕ ਕਿਉਂ ਨਹੀਂ ਦੱਸਿਆ? ਇਹ ਤਾਂ ਬਹੁਤ ਦੇਰ ਹੋ ਗਈ,
ਹਾਂਜੀ।
ਹੁਣ ਤਾਂ 49 ਸਾਲ ਹੋ ਗਏ, 48 ਸਾਲ, 48 ਸਾਲ ਚੁੱਪ ਰਹੇ, ਹੁਣ ਉਹ ਦੱਸ ਰਹੇ ਨੇ। ਸੋ ਇੱਥੋਂ ਪਤਾ ਲੱਗਦਾ ਹੈ ਵੀ ਸਾਡਾ ਬੁੱਧੀਜੀਵੀ ਵੀ ਸਾਡਾ ਵੀ ਕਿਸ ਪੱਧਰ ਤੇ ਜਾਂਦਾ, ਵੀ ਮੈਂ ਹੁਣ ਦੱਸਣਾ। ਆਹ ਜਿਹੜੀ ਗੱਲ ਮੈਂ ਤੁਹਾਨੂੰ Sant ਲੌਂਗੋਵਾਲ ਵਾਲੇ ਹੱਥ ਮਿਲਾਉਣ ਵਾਲੀ ਕਹੀ ਹੈ, ਨਾਟਕ ਵਾਲੀ, ਇਹ ਮੈਂ ਅੱਜ ਨਹੀਂ ਕਹਿ ਰਿਹਾ, ਇਹ ਮੈਂ ਕਿੰਨੇ ਵਾਰੀ ਕਹਿ ਚੁੱਕਿਆ, ਕਿਉਂਕਿ ਮੈਂ ਆਪ ਉਹ ਦੇਖਿਆ ਨਾਟਕ।
ਸੋ ਇਸ ਕਰਕੇ ਮੈਂ ਤਾਂ ਕਹਿਣਾ ਵੀ ਜਿਹੜੀ ਗੱਲ ਹੁੰਦੀ ਤੁਸੀਂ ਪਹਿਲਾਂ ਤਾਂ ਦੱਸੋ ਵੀ ਭਾਈ ਇਹ ਗੱਲ ਮਾੜੀ ਹੈ, ਜਿਹੜੀ ਚੰਗੀ ਹੈ ਉਹ ਚੰਗੀ ਹੈ। ਕੋਈ ਨਹੀਂ, ਲੋਕ ਨਾਰਾਜ਼ ਹੋ ਜਾਣਗੇ ਤੁਹਾਡੇ ਨਾਲ, ਤੁਹਾਨੂੰ ਚਾਰ ਗਾਲਾਂ ਕੱਢ ਦੇਣਗੇ, ਫਿਰ ਕੱਢੀ ਜਾਣ, ਆਪਾਂ ਕੀ ਕਰ ਸਕਦੇ ਹਾਂ। ਲੋਕਾਂ ਨੇ ਸੁਕਰਾਤ ਨੂੰ ਆਪਣਾ ਪਤਾ ਜੋ ਕਰਿਆ, ਮਨਸੂਰ ਨੂੰ ਜੋ ਕਰਦੇ ਸੀਗੇ, ਬਾਬੇ ਨਾਨਕ ਨੂੰ ਜੋ ਕਰਦੇ, ਆਪਾਂ ਕਿਹਦੇ ਵਿਚਾਰੇ ਹਾਂ। ਸੋ ਇਸ ਕਰਕੇ ਇੰਨਾ ਨਹੀਂ ਬਹੁਤਾ ਹੁੰਦਾ ਹੁੰਦਾ, ਪਰ ਸੱਚ ਜ਼ਰੂਰ ਰਹਿੰਦਾ। ਸੱਚੋਂ ਉਰੇ ਸਭ ਕੋ ਉੱਪਰ ਸੱਚ ਚਾਰ। ਇੱਕ ਤਾਂ ਇਹ ਹੈ। ਹੁਣ ਉਹ ਕਿਉਂਕਿ ਆਪਾਂ ਉਹ ਸ਼ਹੀਦੀ ਦੇ ਨਾਲ ਜੇ ਘੁਮਾਈਏ ਜਾਂ ਉਹਨਾਂ ਦੇ ਜੋ ਕਤਲ ਹੋਇਆ ਉਹਦੇ ਆਲੇ ਦੁਆਲੇ ਘੁਮਾਈਏ ਗੱਲ ਨੂੰ, ਤਾਂ ਦੋ ਗੱਲਾਂ ਨੇ ਉਹਦੇ 'ਚ।
ਹਾਂਜੀ।
ਇੱਕ ਹੈ ਪੰਜਾਬ ਦੇ ਹੱਕਾਂ ਦੀ ਲੜਾਈ, ਪੰਜਾਬ ਦੇ ਉੱਤੇ ਕੇਂਦਰ ਦਾ ਗਲਬਾ, ਇੱਕ ਤਾਂ ਇਹਦੇ ਵਿਰੁੱਧ ਬੋਲਣਾ ਜ਼ਰੂਰੀ ਹੈ ਤੇ ਉਹ ਹੱਕ ਵਾਪਸ ਲੈਣੇ ਜ਼ਰੂਰੀ ਨੇ। ਉਦੋਂ ਬਾਅਦ ਜ਼ਿਆਦਾ ਖੋਹ ਲਏ, ਜਿਹੜੇ ਮਾੜੇ ਮੋਟੇ ਰਹਿ ਗਏ ਸੀ ਉਹ ਵੀ ਖੋਹ ਲਏ। ਕਿੱਥੇ ਅਸੀਂ ਵੱਧ ਮੰਗਦੇ ਸੀ, ਵੱਧ ਨਹੀਂ ਮਤਲਬ ਆਪਦੇ ਵਾਪਸ ਮੰਗਦੇ ਸੀ, ਉਹਨਾਂ ਨੇ ਸਮਾਂ ਵਾਪਸ ਦੇਣ ਦੀ ਬਜਾਏ ਖੋਹਣੇ ਸ਼ੁਰੂ ਕਰਤੇ। ਚੰਡੀਗੜ੍ਹ ਚੋਂ ਵੀ ਸਾਡਾ ਹੱਕ ਜਿੰਨਾ ਮਾੜਾ ਮੋਟਾ ਸੀਗਾ ਉਹ ਵੀ ਖੋਹ ਲਿਆ। ਸੋ ਇੱਕ ਤਾਂ ਉਹ ਲੜਾਈ ਜਿਹੜੀ ਹੈ ਇਹ ਕੱਲ੍ਹ ਨੂੰ ਐਨ ਪੂਰੇ ਤੈਅ ਤਰੀਕੇ ਨਾਲ, ਸਿਰਫ ਸ਼ਬਦਾਂ ਦਾ ਸ਼ਬਦੀ ਉਹ ਬਾਣ ਨਹੀਂ ਚਲਾਉਣੇ ਇਕੱਲੇ ਹੈਂ, ਅਮਲਾਂ ਉੱਪਰ ਹੋਗ ਨਿਬੇੜਾ, ਕਿਆ ਸੂਫੀ ਕਿਆ ਭੰਗੀ, ਅਮਲ ਕਰਨਾ, ਠੀਕ ਹੈ। ਜਗ ਗਿਆਨੀ ਵਿਰਲਾ ਆਚਾਰੀ, ਜਗ ਪੰਡਤ ਵਿਰਲਾ ਵਿਚਾਰੀ। ਤੇ ਜੇ ਗਿਆਨ ਤਾਂ ਬਹੁਤ ਹੈ ਇਹਨਾਂ ਕੋਲੇ, ਪਰ ਆਚਾਰ ਕਿੰਨਾ ਕੁ ਹੈ, ਉਹ ਆਚਾਰ ਹੋਣਾ ਚਾਹੀਦਾ ਕਿ ਪੰਜਾਬ ਦੇ ਸਿੱਖਿਆ ਦੇ, ਸਿਹਤ ਦੇ, ਤੇ ਜੇ ਆਪਾਂ ਕਹੀਏ ਆਪਣੇ ਪਰਿਆਵਰਨ ਦੇ, ਅਮਨ ਕਾਨੂੰਨ ਦੇ, ਅਰਥਚਾਰੇ ਦੇ, ਤੇ ਧਰਤੀ ਹੇਠਲੇ ਪਾਣੀ ਦੇ, ਇਹ ਸਾਡੇ ਸਾਰੇ ਹੱਕ ਕੇਂਦਰ ਨੇ ਕੋਲ ਰੱਖੇ। ਇੱਥੇ ਡੀਜੀਪੀ ਵੀ ਕੇਂਦਰ ਦਾ ਆਉਂਦਾ ਹੁਣ ਵੀ ਪੈਨਲ ਭੇਜੋ ਜੀ, ਹਰੇਕ ਚੀਜ਼ ਦੇ ਉੱਤੇ ਦਖਲਅੰਦਾਜ਼ੀ ਹੈ। ਇੱਕ ਤਾਂ ਇਹ ਅਸੀਂ ਜਿਹੜੀ ਹੈ ਇਹ ਵਾਪਸ ਲੈਣੀ ਸੀ, ਉਹ ਅਜੇ ਤੱਕ ਨਹੀਂ ਮਿਲਦੀ। ਆ ਯੂਰੀਆ ਦੇ ਉੱਤੇ ਰੌਲਾ ਪੈ ਜਾਂਦਾ ਰੋਜ਼ ਵੀ ਯੂਰੀਆ ਕਿੰਨਾ ਦੇਣਗੇ ਕਿੰਨਾ ਨਹੀਂ ਦੇਣਗੇ। ਭਾਖੜਾ ਡੈਮ ਦੇ ਉੱਤੇ ਵੀ ਜਿਹੜਾ ਸਾਡਾ ਹੱਕ ਸੀ ਉਹ ਸਮਾਂ ਹੋਰ ਵੀ ਖੋਹ ਲਿਆ, ਆਹੀ ਜੀ ਪਾਰਟੀ ਆਈ ਹੈ ਰਾਜ ਕਰਦੀ, ਇਹਨੇ ਖੁਆਇਆ ਹੈ। ਸੋ ਇਸ ਕਰਕੇ ਇੱਕ ਤਾਂ ਇਹ ਹੱਕਾਂ ਦੀ ਗੱਲ ਹੈ, ਇਹ ਹੱਕਾਂ ਦੀ ਗੱਲ ਦੋਹਾਂ ਧਿਰਾਂ ਚੋਂ ਕੌਣ ਕਰਦਾ, ਕਿਵੇਂ ਕਰਦਾ, ਕਿਵੇਂ ਲੜਾਈ ਲੜਨਗੇ। ਇਹ ਲੜੇ ਤੋਂ ਬਿਨਾਂ ਪੰਜਾਬ 'ਚ ਰਾਜ ਰੂਜ ਕਰ ਲੈਣਗੇ ਥੋੜ੍ਹੀ ਬਹੁਤੀ, ਜਿਵੇਂ ਆਪ ਨੇ ਵੀ ਰਾਜ ਕਰਕੇ ਚਲੇ ਜਾਣਾ, ਉਦੋਂ ਮੁੜ ਕੇ ਕੀ ਹੋਣਾ ਤੁਹਾਨੂੰ ਤੁਹਾਡੇ ਸਾਹਮਣੇ ਆ ਜਾਣਾ। ਪੰਜਾਬ ਦਾ ਜਮਾ ਪੁੱਠਾ, ਅੱਜ ਮੈਂ ਕਿਸੇ ਨੂੰ ਕਹਿ ਰਿਹਾ ਸੀ ਵੀ ਪੰਜਾਬ ਦਾ ਇੰਸਟੀਟਿਊਸ਼ਨਲ ਫਰੇਮਵਰਕ, ਸੰਸਥਾਗਤ ਢਾਂਚਾ ਜਿਹੜਾ ਸਰਕਾਰਾਂ ਨੂੰ ਚਲਾਉਂਦਾ ਹੁੰਦਾ, ਉਹ ਇਹਨਾਂ ਨੇ ਢਾਹ ਦਿੱਤਾ, ਜਮਾਂ ਹੀ ਤੋੜਤਾ, ਤੇ ਉਹਨੂੰ ਵਸਾਉਣਾ। ਦੂਜਾ ਇਹਨਾਂ ਦੇ ਸਾਹਮਣੇ, ਸਾਡੇ ਸਾਹਮਣੇ ਦੂਜਾ ਸਵਾਲ ਇਹ ਵੱਡਾ ਹੈ ਵੀ ਜਿਹੜਾ ਅਸੀਂ ਇਹ ਕਰ ਰਹੇ ਹਾਂ ਕਿ ਸੰਤਾਂ ਦੀ ਜਿਹੜੀ ਬਰਸੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਦੂਜਾ ਕੰਮ ਇਹ ਸੀ ਕਿ ਸਿੱਖੀ ਦੇ ਉੱਤੇ ਕੀ ਹੋਇਆ, ਕੀ ਹੋਣਾ ਹੈ, ਕਿਵੇਂ ਹੱਲ ਹੈ। ਇਹ ਸਿੱਖੀ ਦੇ ਉੱਤੇ ਵੀ ਅਜੇ ਤੱਕ ਬੜੇ ਹਮਲੇ ਹੋ ਰਹੇ ਨੇ, ਸਿੱਖ ਇਤਿਹਾਸ ਤੇ ਵੀ ਹੋ ਰਹੇ ਨੇ, ਗੁਰਬਾਣੀ ਤੇ ਵੀ ਹੋ ਰਹੇ ਨੇ, ਸਿੱਖ ਸਿਧਾਂਤ ਤੇ ਵੀ ਹੋ ਰਹੇ ਨੇ।
ਇਹ ਸਿੱਖ ਸਿਧਾਂਤ, ਸਿੱਖੀ, ਸਿੱਖ ਇਤਿਹਾਸ ਦੇ ਉੱਤੇ ਜਿਹੜੇ ਹਮਲੇ ਨੇ, ਇਹਨਾਂ ਦੇ ਉੱਤੇ ਗੱਲ ਕਰਨ ਕਿ ਦੇਖੋ ਜੀ ਆਹ ਜਿਹੜੀਆਂ ਕਿਤਾਬਾਂ ਛਪੀਆਂ, ਜਿਹੜੀਆਂ ਨਾਗਪੁਰ ਚੋਂ ਛਪਣੀਆਂ ਨੇ, ਜਿਹੜੀਆਂ ਹੁਣ NCERT ਕਰੀ ਜਾ ਰਿਹਾ, ਜੋ NCERT ਇਹਦੇ ਵਿੱਚੋਂ ਕੱਢੀ ਜਾ ਰਿਹਾ, ਜੋ ਕੁਛ ਇਹ ਸਾਰੇ ਕਾਸੇ ਦੇ ਉੱਤੇ ਸਾਨੂੰ ਬਹੁਤ ਜ਼ੋਰ ਨਾਲ ਗੱਲ ਕਰਨੀ ਪੈਣੀ ਹੈ। ਕਿਉਂਕਿ ਜਦ ਮੈਂ ਦੇਖਦਾ ਆਹ ਸਕੂਲ ਐਜੂਕੇਸ਼ਨ ਬੋਰਡ ਦੀਆਂ ਕਿਤਾਬਾਂ ਦੇਖਦਾ, ਉਹਦੇ ਉੱਤੇ ਵੀ ਪੰਜਾਬ ਦਾ, ਪੰਜਾਬੀਆਂ ਦਾ, ਸਿੱਖੀ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਜਿੰਨਾ ਚਾਹੀਦਾ ਉਹ ਇਤਿਹਾਸ ਦੇ ਤੌਰ ਤੇ ਵੀ, ਉਹ ਸਾਹਿਤ ਦੇ ਵਿੱਚ ਵੀ, ਤੇ ਉਹ ਆਪਣਾ ਸਮਾਜਿਕ ਸਿੱਖਿਆ ਦੇ ਵਿੱਚ ਵੀ, ਉਹ ਨਹੀਂ ਉਸ ਤਰ੍ਹਾਂ ਦਾ ਸਾਡਾ ਆ ਰਿਹਾ। ਸੋ ਦੂਜਾ ਸਾਡਾ ਇਹ ਰੋਲ ਹੈ ਕਿ ਅਸੀਂ ਜਿਹੜਾ ਸਿੱਖੀ ਦੇ ਉੱਤੇ ਹਮਲਾ ਹੋ ਰਿਹਾ ਹੈ, ਸਿੱਖ ਸਿਧਾਂਤ ਤੇ ਹਮਲਾ ਹੋ ਰਿਹਾ, ਉਹਦੇ ਬਾਰੇ ਗੱਲ ਕਰਨ। ਉਹਦੇ ਤੇ ਵੀ ਮੈਨੂੰ ਨਹੀਂ ਲੱਗਦਾ ਇਹ ਗੱਲ ਕਰਨਗੇ। ਵੀਰ ਬਾਲ ਦਿਵਸ, ਵੀਰ ਬੰਦਾ ਬੈਰਾਗੀ, ਆਹ ਵੀਰ ਬੰਦਾ ਬੈਰਾਗੀ ਦਾ ਹੋਰ ਵੀ ਅਸੀਂ ਇਹ ਕਰਾਂਗੇ, ਇਹ ਸਾਰਾ ਜਿਹੜਾ RSS ਕਹਿੰਦਾ ਵੀ ਅਸੀਂ ਸਿੱਖੀ ਬਚਾਵਾਂਗੇ ਹੁਣੀ, ਇਹ ਬਲਕਿ ਹਮਲਾ ਹੈ। ਇਹ ਕੱਲ੍ਹ ਨੂੰ ਕਹਿਣ ਵੀ ਬਿੱਟੂ ਕੌਣ ਹੁੰਦਾ ਸਾਡੀ ਸਿੱਖੀ ਬਚਾਉਣ ਵਾਲਾ? ਉਹ ਤਾਂ ਸਿੱਖ ਕਦੇ ਸਿੱਖੀ ਚ ਤਾਂ ਉਹ ਅਕਾਲੀਆਂ ਚ ਤਾਂ ਕਦੇ ਰਿਹਾ ਹੀ ਨਹੀਂ, ਉਹ ਤਾਂ ਜਾਂ ਕਾਂਗਰਸੀ ਸੀ ਜਾਂ ਹੁਣ RSS ਹੈ। ਉਹ ਸਿੱਖੀ ਕਿਵੇਂ ਬਚਾਏਗਾ? ਉਹ ਤਾਂ ਸਿੱਖੀ ਤੇ ਹਮਲਾ ਕਰੇਗਾ। RSS ਦਾ ਤਾਂ ਸਿੱਖੀ ਨਾਲ ਕੋਈ ਮੇਲ ਹੈ ਹੀ ਨਹੀਂ। RSS ਤਾਂ ਸਿੱਖੀ ਨੂੰ ਵਿਪਰਵਾਦ ਬਣਾਉਣਾ ਚਾਹੁੰਦੀ ਹੈ। ਉਹ ਬਿੱਟੂ ਨੂੰ ਕੇਸਾਂ ਵਾਲੇ, ਕੇਸਾਧਾਰੀ, ਉਹ ਕਹਿੰਦੇ ਨੇ ਕੇਸਾਧਾਰੀ ਹਿੰਦੂ, ਉਹ ਤਾਂ ਕੇਸਾਧਾਰੀ ਹਿੰਦੂ ਆ। ਹੁਣ ਉਹ ਸਿੱਖਾਂ ਦੀ ਗੱਲ ਨਹੀਂ ਉਹਦੀ। ਉਹ ਕਹਿੰਦਾ ਮੈਂ ਸਿੱਖੀ ਬਚਾਊਂਗਾ, ਉਹਨੇ ਕਿੱਥੋਂ ਸਿੱਖੀ ਬਚਾਉਣੀ ਹੈ? ਸੋ ਇਸ ਕਰਕੇ ਉਹਦਾ ਤਾਂ ਅੱਛਾ। ਬਾਕੀ ਦੁਗਲੀ ਗੱਲ, ਪਹਿਲਾਂ ਉਹ ਚੋਣਾਂ ਜਿੱਤਣ ਵੇਲੇ ਇਹ ਕਹਿੰਦਾ ਸੀ, ਜਦ ਅਮਿਤ ਸ਼ਾਹ ਜੀ ਨੇ ਕਿਹਾ ਹਮ ਬੇਅੰਤ ਸਿੰਘ ਕੇ ਕਾਤਲੋਂ ਕੋ ਨਹੀਂ ਛੋੜੇਂਗੇ, ਉਹ ਸੁਨੇਹਾ ਦੇ ਗਏ ਸੀ ਬੇਅੰਤ ਆਪਣਾ ਅਮਿਤ ਸ਼ਾਹ ਜੀ। ਉਦੋਂ ਵੀ ਇਹ ਉੱਥੇ ਸੀ, ਉਦੋਂ ਵੀ ਇਹਦੀ ਚੋਣ ਸੀ, ਉਦੋਂ ਇਹਨੂੰ ਉਹ ਮਨਜ਼ੂਰ ਸੀ। ਹੁਣ ਕਹਿੰਦਾ ਕੋਈ ਨਹੀਂ, ਅਸੀਂ ਜੇ ਛੱਡ ਦੇਣ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਹੁਣ ਪੰਜਾਬ ਦੇ ਵਿੱਚ ਮੁੱਦੇ ਕੀ ਕਰੇ ਜਾਂਦੇ? ਸੈਂਟੀਮੈਂਟਲ, ਵੀ ਜੋ ਬੰਦੀ ਸਿੰਘ ਛੱਡ ਤੇ, ਵੀ ਜੇ ਉਹ ਮਾੜਾ ਮੋਟਾ ਹੋਰ ਨਿੱਕਾ ਮੋਟਾ ਇਹੋ ਜਿਹਾ ਕਰਤਾ। ਜਿਹੜਾ ਅਸਲੀ ਪੰਜਾਬ ਦੀ ਪ੍ਰੋਬਲਮ ਹੈ, ਜਿਹੜੀ ਅਸਲੀ ਸਿੱਖ ਫਲਸਫੇ ਦੇ ਉੱਤੇ ਹਮਲਾ ਹੈ, ਜਿਹੜਾ ਸਿੱਖ ਇਤਿਹਾਸ ਤੇ ਹਮਲਾ ਹੈ, ਉਹਦੇ ਉੱਤੇ ਕਿਸੇ ਨੇ ਨਹੀਂ ਉੱਤਾ ਵਰਤਣਾ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਸਮਾਂ ਉਦੋਂ ਵੱਡੇ ਹਮਲੇ ਕਰਨਗੇ, ਕਿਉਂਕਿ ਸੈਂਟੀਮੈਂਟ ਬਣਾ ਕੇ ਅਸੀਂ ਜੀ ਵੀਰ ਬਾਲ ਦਿਵਸ ਮਨਾਤਾ, ਅਸੀਂ ਵੀਰ ਬੰਦਾ ਬੈਰਾਗੀ ਦਾ ਬਣਾਤਾ, ਅਸੀਂ ਫਲਾਣਾ ਬਣਾਤਾ, ਉਹ ਸਾਰਾ ਕੁਝ ਕੋਈ ਜਿਹੜੇ ਸਿੱਖ ਪੁਰਾਣੇ ਨੇ ਉਹਨਾਂ ਨੂੰ ਪਤਾ ਹੈ ਵੀ ਗੁਰੂ ਨਾਨਕ ਯੂਨੀਵਰਸਿਟੀ ਦਾ ਨਾਂ ਕਿਵੇਂ ਅੜ ਕੇ ਇਹਨਾਂ ਨੇ ਗੁਰੂ ਨਾਨਕ ਦੇਵ ਲਿਖਾਇਆ, ਕਿਵੇਂ ਦਰਬਾਰ ਸਾਹਿਬ ਦੇ ਬਰਾਬਰ ਕੋਈ ਹੋਰ ਉਸ ਤਰ੍ਹਾਂ ਦਾ ਨਹੀਂ, ਕੋਈ ਮੰਦਰ ਨਹੀਂ ਉਹੇ ਜਿਹਾ ਜਿਹੋ ਜਿਹਾ ਦੁਰਗਿਆਣਾ ਮੰਦਰ ਬਣਾਇਆ, ਉਹ ਸਿਰਫ ਬਰਾਬਰ ਤੇ ਬਣਾਉਣ ਵਾਸਤੇ ਬਣਾਇਆ। ਕਿਵੇਂ ਢੀਂਡਸਾ ਸਾਹਿਬ ਨੇ ਜਿਹੜੇ ਹੁਣ ਦੂਜੇ ਗਰੁੱਪ 'ਚ ਨੇ, ਉਹਨਾਂ ਨੇ ਮਸਤੂਆਣਾ ਸਾਹਿਬ 'ਚ ਦਰਬਾਰ ਸਾਹਿਬ ਦੇ ਪੈਰਲਲ ਮਾਡਲ ਦਾ ਉੱਥੇ ਮਾਡਲ ਬਣਾਉਣ ਦੀ ਕੋਸ਼ਿਸ਼ ਕਰੀ ਹੈ। ਉਹ ਜਾ ਕੇ ਦੇਖ ਲਓ ਜਿਹਨੇ ਦੇਖਣਾ। ਸੋ ਇੱਥੋਂ ਇਹ ਪਤਾ ਲੱਗਦਾ ਹੈ ਵੀ ਕਿਤੇ ਨਾ ਕਿਤੇ ਦਰਬਾਰ ਸਾਹਿਬ ਦੀ ਮਹੱਤਤਾ, ਦਰਬਾਰ ਸਾਹਿਬ ਦਾ ਆਰਕੀਟੈਕਟ, ਇੱਥੇ ਚੰਡੀਗੜ੍ਹ ਦੇ ਵਿੱਚੋਂ ਆਰਕੀਟੈਕਟ ਦੇ ਰੌਲਾ ਪੈ ਜਾਂਦਾ ਵੀ ਤੁਸੀਂ ਘਰ ਦਾ 10 ਮਰਲੇ ਦੇ ਘਰ ਦਾ ਐ ਨਹੀਂ, ਆਹ ਕੰਧੋਲੀ ਨਹੀਂ ਢਾਹ ਸਕਦੇ, ਤੇ ਦਰਬਾਰ ਸਾਹਿਬ ਦਾ ਆਰਕੀਟੈਕਟ ਦੀ ਕੋਈ ਚਿੰਤਾ ਨਹੀਂ ਹੈ, ਅਕਾਲ ਤਖਤ ਸਾਹਿਬ ਦੇ ਆਰਕੀਟੈਕਟ ਦੀ ਕੋਈ ਚਿੰਤਾ ਨਹੀਂ ਹੈ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਿੱਖ ਸਿਧਾਂਤ ਦੇ ਉੱਤੇ ਜਿਹੜਾ ਵੱਡਾ ਹਮਲਾ ਹੈ, ਸਿੱਖ ਇਤਿਹਾਸ ਦੇ ਉੱਤੇ ਹਮਲਾ ਹੈ, ਉਹਨੂੰ ਵੀ ਦੇਖਣਾ ਪਏਗਾ, ਉਹਨੂੰ ਵੀ ਕਰਨਾ ਪਏਗਾ। ਇਹ ਕੋਸ਼ਿਸ਼ ਇਹ ਕਰੀ ਜਾ ਰਹੀ ਹੈ ਜਿਹੜੇ RSS BJP ਹੈ ਉਹਦੇ ਵੱਲੋਂ ਕਿ ਸਾਰਾ ਸਿੱਖ ਧਰਮ, ਸਾਰੀਆਂ ਸਿੱਖ ਸ਼ਹੀਦੀਆਂ ਹਿੰਦੂਆਂ ਨੂੰ ਬਚਾਉਣ ਵਾਸਤੇ ਤੇ ਮੁਸਲਮਾਨਾਂ ਦੇ ਵਿਰੁੱਧ ਲੜਾਈ ਕਰਨ ਵਾਸਤੇ ਹੋਈਆਂ ਨੇ। ਇਹ ਸਾਰਾ ਹੀ ਜਮਾਂ ਹੀ ਝੂਠ ਹੈ, ਜਮਾਂ ਹੀ ਗਲਤ ਹੈ, ਬਿਲਕੁਲ ਟੋਟਲ ਗਲਤ ਹੈ, ਸੱਚ ਤੋਂ ਮਤਲਬ ਕਹਿ ਲਓ ਵੀ ਸੈਂਕੜੇ ਕੋਹਾਂ ਦੂਰ ਹੈ। ਅਸਲ 'ਚ ਸਿੱਖੀ ਸਾਰੀ ਦੀ ਸਾਰੀ ਸੱਚ ਦੀ, ਕਿਰਤ ਦੀ, ਇਮਾਨਦਾਰੀ ਦੀ, ਹੁਕਮਰਾਨ ਦੇ ਜ਼ੁਲਮ ਦੇ ਵਿਰੁੱਧ ਹੈ। ਹੁਕਮਰਾਨ ਕੋਈ ਵੀ ਹੋਵੇ, ਉਹ ਹੁਕਮਰਾਨ ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਹੁਕਮਰਾਨ ਦੇ ਜ਼ੁਲਮ ਦੇ ਵਿਰੁੱਧ ਸਿੱਖੀ ਖੜੀ ਹੋਈ ਹੈ। ਕਿਉਂਕਿ ਸਿੱਖਾਂ ਦੇ ਵਿੱਚ ਵੀ ਇਹੋ ਜਿਹੇ ਹੈਗੇ ਸੀ ਜਿਨ੍ਹਾਂ ਦੇ ਖਿਲਾਫ ਲੜਾਈ ਲੜਨੀ ਪਈ। ਰਾਮ ਰਾਏ ਨੂੰ ਗੱਦੀ ਕਿਉਂ ਨਹੀਂ ਮਿਲੀ? ਉਹ ਵੀ ਤਾਂ ਲੜਾਈ ਹੋਈ ਸੀ। ਜਿਹੜਾ ਪਿਰਥੀਆਂ ਨੂੰ ਕਿਉਂ ਉਹ ਕਰਿਆ, ਉਹ ਵੀ ਤਾਂ ਲੜਾਈ ਹੋਈ ਸੀ।
ਹਾਂਜੀ।
ਕੱਚੀ ਬਾਣੀ ਤੇ ਸੱਚੀ ਬਾਣੀ ਦਾ ਫਰਕ ਕਿਉਂ ਕਰਿਆ ਗੁਰੂ ਅਰਜਨ ਦੇਵ ਜੀ ਨੇ? ਕੱਚੀ ਬਾਣੀ ਤੇ ਸੱਚੀ ਬਾਣੀ ਦਾ ਫਰਕ ਇਸੇ ਕਰਕੇ ਕਰਿਆ ਨਾ। ਸੋ ਇਸ ਕਰਕੇ ਇਹ ਸਿੱਖੀ ਨਾ ਸਿੱਖੀ ਦਾ ਸਵਾਲ ਨਹੀਂ ਹੈ ਇਹਦੇ 'ਚ, ਸਿੱਖ ਭੇਸ ਦਾ, ਸਿੱਖ ਭੇਖ ਦੇ ਵਿੱਚ ਹੀ ਲੜਾਈ ਹੋਊਗੀ। ਸੋ ਇਹ ਅੱਜ ਲੋੜ ਆ ਫਲਸਫੇ ਨੂੰ ਬਚਾਉਣ ਦੀ। ਜਿਹੜੇ ਫਲਸਫੇ ਨੂੰ ਬਚਾਉਣ ਦੀ ਲੜਾਈ ਹੈ ਉਹਦੇ ਵਾਸਤੇ ਡਟ ਕੇ ਇਹਨਾਂ ਨੂੰ ਗੱਲ ਕਰਨੀ ਪਊਗੀ ਵੀ ਇਹ ਪੁੱਗਣਾ ਨਹੀਂ ਹੈ। ਨਹੀਂ ਤਾਂ ਫਿਰ ਠੀਕ ਹੈ, ਸੈਂਟੀਮੈਂਟਲ ਬਣਾ ਕੇ ਵਿਪਰਵਾਦ ਉਹਨਾਂ ਨੇ ਵਾੜਨਾ, ਸਿੱਖੀ ਚੋਂ ਕਿਰਤ ਨੂੰ ਖਤਮ ਕਰਨਾ, ਬਰਾਬਰਤਾ ਨੂੰ ਖਤਮ ਕਰਨਾ, ਔਰਤ ਦੀ ਬਰਾਬਰਤਾ ਨੂੰ ਖਤਮ ਕਰਨਾ, ਜਾਤ ਪਾਤ ਨੂੰ ਨਹੀਂ ਮੰਨਣਾ, ਇਹ ਸਾਰੇ ਕਾਸੇ ਨੂੰ ਉਹਨਾਂ ਨੇ ਛੱਡ ਕੇ ਤੇ ਫਿਰ ਉਹੀ ਆ ਵੀ ਵੱਡਾ ਦਮਾਲਾ ਹੋਵੇ, ਜਿਹੜਾ ਜਿੱਡਾ ਵੱਡਾ ਖਰਚ ਕਰ ਸਕਦਾ ਹੋਵੇ ਓਡਾ ਹੀ ਉਹ ਵੱਡਾ ਸਿੱਖ, ਤੇ ਫਿਰ ਤਾਂ ਜਿਹੜੇ ਭਾਈ ਲਾਲੋ ਨੇ ਉਹ ਤਾਂ ਡੁੱਬ ਜਾਣਗੇ। ਸਿੱਖੀ ਭਾਈ ਲਾਲੋਆਂ ਦੀ ਹੈ, ਸਿੱਖੀ ਮਲਕ ਭਾਗੋਂ ਦੀ ਨਹੀਂ ਹੈ। ਸੋ ਕੱਲ ਨੂੰ ਇਹ ਜੇ ਦੋਨੇ ਧਿਰਾਂ ਭਾਈ ਲਾਲੋਆਂ ਦੀ ਸਿੱਖੀ ਬਣਾਉਣ ਵੱਲ ਨੂੰ ਵਧਣਗੇ ਤਾਂ ਮੰਨੀ ਜਾਊਗੀ। ਹੁਣ ਜੇ ਕੋਈ ਕਹੇ ਵੀ Giani Harpreet Singh ਤਾਂ ਸ਼ਡਿਊਲਡ ਕਾਸਟਾਂ ਚੋਂ ਨੇ, ਉਹ ਤਾਂ ਭਾਈ ਲਾਲੋਆਂ ਵਾਲਾ ਹੀ ਹਿਸਾਬ ਹੈ। ਭਾਈ ਲਾਲੋਆਂ ਦਾ ਮਤਲਬ ਸੱਚੀ ਮੁੱਚੀ ਦੇ ਭਾਈ ਲਾਲੋ, ਯਾਨੀ ਕਿ ਗਰੀਬ ਨੇ ਉਹ। ਇਹ ਜੇ ਉਹ ਤਾਕਤ 'ਚ ਆ ਕੇ ਆਪਣਾ ਹੋਰ ਤਰ੍ਹਾਂ ਦਾ ਦੂਜੇ ਪਾਸੇ ਨਾਲ ਜਾਂਦੇ ਨੇ, ਫਿਰ ਉਹ ਭਾਵੇਂ ਗਰੀਬ ਵੀ ਕਿਉਂ ਨਾ ਹੋਣ, ਜਿਹੜਾ ਦੂਜੇ ਪਾਸੇ ਚਲਾ ਗਿਆ ਚਲਾ ਗਿਆ, ਜਿਹੜਾ ਮਰਜ਼ੀ ਚਲਾ ਗਿਆ। ਕਿੰਨੀ ਸੀਗਾ ਗੰਗੂ ਬ੍ਰਾਹਮਣ, ਕਿਹੜਾ ਬਹੁਤ ਅਮੀਰ ਸੀਗਾ। ਹੁਣ ਇਹ ਉਹਨੂੰ ਬਦਲ ਰਹੇ ਨੇ, ਹੁਣ ਇਤਿਹਾਸ ਐ ਬਦਲ ਰਹੇ ਨੇ ਵੀ ਗੰਗੂ ਬ੍ਰਾਹਮਣ ਦਾ ਤਾਂ ਕੋਈ ਭੂਮਿਕਾ ਹੀ ਨਹੀਂ ਸੀ, ਹੋਰ ਹੀ ਕਿਸੇ ਦਾ ਨਾਮ ਲਿਖ ਰਹੇ ਨੇ।
ਹਾਂਜੀ ਹਾਂਜੀ।
ਇਹ ਜਿਹੜਾ ਇਤਿਹਾਸ ਬਦਲਿਆ, ਸੁੱਚਾ ਨੰਦ ਦੀ ਤਾਂ ਕੋਈ ਭੂਮਿਕਾ ਹੀ ਨਹੀਂ ਸੀ। ਇਹ ਇਤਿਹਾਸ ਬਦਲਿਆ ਜਾ ਰਿਹਾ ਹੈ। ਜਿਹੜਾ ਸਿੱਖੀ ਦਾ ਇੰਨਾ ਜਮਾਂ ਨੇੜੇ ਦਾ ਇਤਿਹਾਸ ਬਦਲਿਆ ਜਾ ਰਿਹਾ ਹੈ, ਤੇ ਉਹ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਬਦਲਿਆ ਜਾ ਰਿਹਾ ਹੈ, ਕੋਟਲਾ ਨਿਹੰਗ ਦਾ ਇਤਿਹਾਸ ਬਦਲਿਆ ਜਾ ਰਿਹਾ ਵੀ ਕਿਵੇਂ ਉੱਥੇ ਕੋਟਲਾ ਨਿਹੰਗ 'ਚ ਇੱਕ ਮੁਸਲਮਾਨ ਹੁਕਮਰਾਨ ਨੇ ਉਹਨਾਂ ਦੀ ਮਦਦ ਕੀਤੀ ਗੁਰੂ ਸਾਹਿਬ ਦੀ। ਉਹਨਾਂ ਦੀ ਬੇਟੀ ਨੇ ਸਾਰੀ ਉਮਰ ਸ਼ਾਦੀ ਨਹੀਂ ਕਰਾਈ, ਇੱਕ ਸਿੰਘ ਨੂੰ ਬਚਾਉਣ ਦੇ ਵਾਸਤੇ ਉਹ ਸੇਵਾ ਕਰ ਰਹੀ ਸੀ। ਤੇ ਇਹ ਗੱਲਾਂ, ਇਹ ਗਨੀ ਖਾਨ ਤੇ ਨਬੀ ਖਾਨ ਦਾ ਇਤਿਹਾਸ ਬਦਲਿਆ ਜਾਏਗਾ, ਪੀਰ ਬੁੱਧੂ ਸ਼ਾਹ ਦਾ ਇਤਿਹਾਸ ਬਦਲਿਆ ਜਾਏਗਾ, ਫਿਰ ਜਿੰਨਾ ਹਿੰਦੂ ਰਾਜਾ ਨੇ ਹਮਲੇ ਕਰੇ ਉਹਨਾਂ ਨੂੰ ਸ਼ਿੰਗਾਰ ਕੇ ਪੇਸ਼ ਕਰਿਆ ਜਾਏਗਾ।
ਜਿਹੜੀ ਪਹਿਲੀ ਲੜਾਈ ਹੋਈ, ਭੰਗਾਣੀ ਦਾ ਯੁੱਧ ਹੋਇਆ, ਉਹ ਹਿੰਦੂ ਰਾਜਿਆਂ ਨਾਲ ਹੋਇਆ ਸੀ। ਸੋ ਜਿਹੜੀ ਜ਼ਮੀਨ ਮੁੱਲ ਲੈਣੀ ਪਈ, ਉਹ ਹਿੰਦੂ ਰਾਜਿਆਂ ਤੋਂ ਮੁੱਲ ਲਈ ਸੀ। ਮਾਖੋਵਾਲ ਜਿਹੜਾ ਇਹਦਾ ਨਾਮ ਮਾਖੋਵਾਲ ਸੀ ਪਿੰਡ ਦਾ, ਜਿੱਥੇ ਅਨੰਦਪੁਰ ਸਾਹਿਬ। ਸੋ ਉਹ ਮੁੱਲ ਲਈ ਸੀ ਜ਼ਮੀਨ। ਸੋ ਇਸ ਕਰਕੇ ਆਪਾਂ ਨੂੰ ਇਹ ਸਮਝਣਾ ਪਏਗਾ ਵੀ ਸਿੱਖੀ ਦੀ ਲੜਾਈ ਜ਼ੁਲਮ ਦੇ ਨਾਲ ਹੈ, ਹੁਕਮਰਾਨ ਦੇ ਜ਼ੁਲਮ ਦੇ ਨਾਲ ਹੈ, ਤੇ ਉਹਦਾ ਕਿਸੇ ਜਿਹੜਾ ਮਜ਼ਲੂਮ ਆ, ਉਹ ਕਿਸੇ ਵੀ ਧਰਮ ਦਾ ਹੋਵੇ, ਉਹਦੇ ਬਚਾਅ ਦਾ। ਔਰ ਉਹ ਅਜੇ ਵੀ ਹੈਗਾ ਸਿੱਖੀ 'ਚ। ਕਿਵੇਂ? ਜਦ ਪੰਡਤਾਂ ਦੇ ਉੱਤੇ ਹਮਲਾ ਸੀ ਤਾਂ ਮੇਰੇ ਗੁਰੂ ਨੇ ਸੀਸ ਦਿੱਤਾ, ਤੇ ਜਦ ਹੁਣ ਨਮਾਜ਼ ਪੜ੍ਹਨ ਤੋਂ ਰੋਕਿਆ ਜਾ ਰਿਹਾ ਸੀ ਤੇ ਸਿੱਖਾਂ ਨੇ ਉਹਨਾਂ ਨੂੰ ਕਿਹਾ ਵੀ ਹੁਣ ਸਾਡੇ ਗੁਰਦੁਆਰੇ 'ਚ ਪੜ੍ਹ ਲਓ ਨਮਾਜ਼, ਕੋਈ ਚੱਕਰ ਨਹੀਂ ਹੈ। ਇਹਨਾਂ ਨੇ ਆ ਕੇ ਆਖਿਆ ਵੀ ਤੁਸੀਂ ਉਹਨਾਂ ਨੂੰ ਨਮਾਜ਼ ਪੜ੍ਹਾਈ ਹੈ, ਅਸੀਂ ਹਨੂੰਮਾਨ ਚਾਲੀਸਾ ਵੀ ਪੜ੍ਹਨਗੇ। ਇਹਨਾਂ ਦੀ ਕਿਵੇਂ ਹਿੰਮਤ ਪੈ ਗਈ ਹਨੂੰਮਾਨ ਚਾਲੀਸਾ? ਨਮਾਜ਼ ਪੜ੍ਹਾਈ ਹੈ, ਜਿਹੜਾ ਪੀੜਤ ਸੀਗਾ, ਤੁਸੀਂ ਜਾਬਰ ਹੋ ਕੇ ਕਹਿੰਦੇ ਵੀ ਅਸੀਂ ਧੱਕੇ ਨਾਲ ਪੜ੍ਹਾਂਗੇ, ਤੁਸੀਂ ਕਿਵੇਂ ਪੜ੍ਹ ਦੋਗੇ ਹਨੂੰਮਾਨ ਚਾਲੀਸਾ ਅੰਦਰ ਆ ਕੇ? ਤੁਹਾਨੂੰ ਕਿੱਥੋਂ ਹੱਕ ਮਿਲ ਜਾਏਗਾ? ਸੋ ਇਸ ਕਰਕੇ ਸਿੱਖੀ ਜਿਹੜੀ ਹੈ ਉਹ ਜ਼ਬਰ ਦੇ ਖਿਲਾਫ ਖੜੀ ਹੁੰਦੀ ਹੈ। ਸ਼ਹੀਨ ਬਾਗ ਦੇ ਵਿੱਚ ਉਹ ਔਰਤਾਂ ਦੇ ਉੱਤੇ ਜ਼ਬਰ ਹੋ ਰਿਹਾ ਸੀ, ਇੱਕ ਨਿਹੰਗ ਸਿੰਘ ਖੰਡਾ ਲੈ ਕੇ ਖੜ ਗਿਆ, ਤਲਵਾਰ ਲੈ, ਕਿਰਪਾਨ ਲੈ ਕੇ ਵੀ ਚੰਗਾ ਆ ਜਾਓ ਫਿਰ। ਸੋ ਇਸ ਕਰਕੇ ਇਹ ਜੇ ਕੱਲ੍ਹ ਨੂੰ ਹੋ ਜੇ ਤਾਂ ਚੰਗਾ, ਬਾਕੀ ਤਾਂ ਦੇਖੋ। ਹਾਂਜੀ।